ਇੱਕ ਵਾਰ ਦੀ ਗੱਲ ਹੈ, ਇੱਕ ਨੌਜਵਾਨ ਪਿੰਡ ਤੋਂ ਸ਼ਹਿਰ ਵਿੱਚ ਵੱਡੀ ਨੌਕਰੀ ਲੈਣ ਲਈ ਚਲਾ ਗਿਆ। ਉਸ ਨੇ ਕਹਿ ਦਿੱਤਾ, "ਮਾਂ, ਮੈਨੂੰ ਹੁਣ ਤੇਰੀ ਲੋੜ ਨਹੀਂ, ਮੈਂ ਆਪਣੀ ਮਿਹਨਤ ਨਾਲ ਸਭ ਕੁਝ ਹਾਸਲ ਕਰ ਲੈਣਾ।" ਬੁੱਢੀ ਮਾਂ ਨੇ ਹੌਲੀ ਮੁਸਕਰਾ ਕੇ ਕਿਹਾ, "ਬੇਟਾ, ਮਾਂ ਦੀ ਦੁਆ ਨਾਲ ਸਾਰੇ ਰਸਤੇ ਸੌਖੇ ਹੋ ਜਾਂਦੇ ਨੇ, ਪਰ ਜੇ ਤੂੰ ਚਾਹੇਂ ਤਾਂ ਮੈਂ ਤੇਰੇ ਰਾਹਾਂ ਤੋਂ ਹਟ ਜਾਂਦੀ ਹਾਂ।" ਲੜਕਾ ਸ਼ਹਿਰ ਚਲਾ ਗਿਆ। ਪਹਿਲੇ ਕੁਝ ਦਿਨਾਂ ਵਿੱਚ ਹੀ ਮੁਸ਼ਕਲ ਨੇ ਘੇਰ ਲਿਆ। ਨੌਕਰੀ ਨਾ ਮਿਲੀ, ਰਿਹਾਇਸ਼ ਦੀ ਥਾਂ ਨਹੀਂ, ਖਾਣ ਨੂੰ ਰੋਟੀ ਨਹੀਂ। ਇੱਕ ਰਾਤ ਭੁੱਖ ਨਾਲ ਬੇਹੋਸ਼ ਹੋਇਆ ਸੜਕ 'ਤੇ ਡਿੱਗਿਆ। ਅਣਜਾਣਾ ਕੋਈ ਆ ਕੇ ਉਸ ਨੂੰ ਉਠਾ ਕੇ ਇੱਕ ਗੁਰਦੁਆਰੇ ਦੇ ਸਾਹਮਣੇ ਛੱਡ ਗਿਆ। ਉੱਥੇ ਲੰਗਰ ਮਿਲਿਆ, ਆਰਾਮ ਮਿਲਿਆ। ਜਦੋਂ ਹੋਸ਼ ਆਈ, ਉਸ ਨੇ ਸਿਰ ਉਠਾ ਕੇ ਵੇਖਿਆ, ਗੁਰਦੁਆਰੇ ਦੇ ਦਰਵਾਜ਼ੇ 'ਤੇ ਇੱਕ ਬਜ਼ੁਰਗ ਔਰਤ ਚੁੱਪਚਾਪ ਬੈਠੀ ਸੀ। ਉਹ ਕੋਈ ਹੋਰ ਨਹੀਂ, ਉਸ ਦੀ ਮਾਂ ਸੀ। ਉਹ ਚੀਕ ਮਾਰ ਕੇ ਰੋ ਪਿਆ। ਮਾਂ ਨੇ ਚੁੱਪ ਕਰਾਇਆ ਤੇ ਆਖਿਆ, "ਮੈਂ ਤੈਨੂੰ ਰੋਕਿਆ ਨਹੀਂ। ਮੈਂ ਤੇਰੀ ਹਰ ਰਾਤ ਨੂੰ ਦੁਆ ਕਰਦੀ ਰਹੀ, ਰੱਬਾ ਮੇਰੇ ਪੁੱਤ ਦੀ ਰਾਖੀ ਕਰੇ।" ਮਾਂ ਦੀ ਦੁਆ ਰੱਬ ਵਰਗੀ ਹੁੰਦੀ ਏ। ਜੇਕਰ ਦੁਨੀਆ ਛੱਡ ਦੇਵੇ, ਮਾਂ ਕਦੇ ਨਹੀਂ ਛੱਡਦੀ। ਮਾਂ ਦੀ ਮੁਹੱਬਤ ਇੱਕ ਅਜਿਹਾ ਸਾਇਆ ਏ ਜੋ ਹਰ ਹਾਲਾਤ ਵਿੱਚ ਤੁਹਾਡੀ ਰੱਖਿਆ ਕਰਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।